ਇਹ ਗੋਲਕਾਂ ਚੋਂ ਨਿਕਲੇ ਹੋਏ, ਯਾਨੀ ਕਿ ਲਿਫਾਫਿਆਂ ਚੋਂ ਨਿਕਲੇ ਹੋਏ ਜਥੇਦਾਰ ਨੇ। ਸਜ਼ਾ ਇਹਨਾਂ ਨੂੰ ਕੀ ਲਾਈ ਗਈ ਹੈ? 1 ਘੰਟੇ ਵਾਸਤੇ ਬਰਤਨ ਸਾਫ਼ ਕਰਨ ਦੀ।
ਜੀ।
ਸਾਡੀ ਗੁਰੂ ਦੀ ਬੇਅਦਬੀ ਕਰਕੇ ਇੱਕ ਦੋ ਦਿਨ ਭਾਂਡੇ ਮਾਂਜ ਕੇ ਉਹਦੀ ਸਜ਼ਾ ਥੋੜਾ ਪੂਰੀ ਹੋ ਜਾਏਗੀ। ਬਿਲਕੁਲ ਸਿੱਖ ਇਤਿਹਾਸ ਨੂੰ ਖਤਮ ਹੀ ਕਰ ਦਿੱਤਾ ਗਿਆ, ਮਲੀਆਮੇਟ ਕਰ ਦਿੱਤਾ ਗਿਆ ਜੀ।
ਨੇ ਸਾਰੀ ਕੌਮ ਨੂੰ ਦੱਸਣਾ ਕਿ ਤੁਹਾਡੇ ਕਿ ਪਰੰਪਰਾ ਕੀ ਹੈ, ਤੁਹਾਡੀ ਮਰਿਆਦਾ ਕੀ ਆ। ਉਹ ਬੰਦਾ ਹੀ ਆਪਣੀ ਮਰਿਆਦਾ ਭੁੱਲ ਕੇ ਅੱਜ ਅਪਸ਼ਬਦ ਬੋਲ ਰਿਹਾ, ਚਾਹੇ ਜੋ ਵੀ, ਚਾਹੇ ਤੁਸੀਂ ਗੁੱਸੇ ਦੇ ਵਿੱਚ ਹੀ ਬੋਲ ਰਹੇ ਹੋ, ਪਰ ਤੁਹਾਨੂੰ ਜੇ ਤੁਸੀਂ ਜਥੇਦਾਰ ਹੋ, ਜੇ ਤੁਸੀਂ ਕਿਸੇ ਕੌਮ ਦਾ ਮਤਲਬ ਮੋਢੀ ਬਣ ਕੇ ਚੱਲ ਰਹੇ ਹੋ, ਤੁਹਾਨੂੰ ਆਪਣੇ ਗੁੱਸੇ ਤੇ ਕੰਟਰੋਲ ਹੋਣਾ ਚਾਹੀਦਾ। ਕੀ ਲੱਗਦਾ ਕਿ ਇਹੋ ਜਿਹੇ ਬੰਦੇ ਨੂੰ ਹੋਣਾ ਚਾਹੀਦਾ ਕਿ ਇਹੋ ਜਿਹਾ ਸਿੱਖ ਪੰਥ ਦੇ ਵਿੱਚ ਅਜਿਹਾ ਬੰਦਾ ਨੁਮਾਇੰਦਾ ਹੋਣਾ ਚਾਹੀਦਾ?
ਨਹੀਂ ਮੈਡਮ, ਬਿਲਕੁਲ ਗਲਤ ਗੱਲ ਹੈ। ਜਿਵੇਂ ਕਿਹਾ ਜਾਂਦਾ ਆਪਣੇ 'ਚ ਆਮ ਹੀ ਗੱਲ ਚੱਲਦੀ ਹੈ ਸਿੱਖਾਂ ਦੇ ਵਿੱਚ ਕਿ ਇਹ ਗੋਲਕਾਂ 'ਚੋਂ ਨਿਕਲੇ ਹੋਏ, ਯਾਨੀ ਕਿ ਲਿਫਾਫਿਆਂ 'ਚੋਂ ਨਿਕਲੇ ਹੋਏ ਜਥੇਦਾਰ ਨੇ, ਉਹ ਇਹਨਾਂ ਨੇ ਸਾਬਤ ਕਰਤਾ ਵੀ ਅਸੀਂ ਲਿਫਾਫਿਆਂ 'ਚੋਂ ਨਿਕਲੇ ਹੋਏ ਹਾਂ। ਦੇਖ ਹੀ ਰਹੇ ਹਾਂ ਆਪਾਂ ਜਿੰਨੀ ਗੰਦੀ ਸ਼ਬਦਾਵਲੀ ਇਹਨਾਂ ਨੇ ਬੋਲੀ ਹੈ, ਬੀਬੀ ਆਮ ਔਰਤ ਲਾ ਲਓ ਕਿਸੇ ਬਾਰੇ ਵੀ ਬੋਲੀ ਹੈ, ਬਹੁਤ ਗਲਤ ਗੱਲ ਹੈ ਜਿਹੜੀ ਸ਼ਬਦਾਵਲੀ ਇਹਨਾਂ ਨੇ ਵਰਤੀ ਹੈ। ਔਰ ਸਜ਼ਾ ਇਹਨਾਂ ਨੂੰ ਕੀ ਲਾਈ ਗਈ ਹੈ? 1 ਘੰਟੇ ਵਾਸਤੇ ਬਰਤਨ ਸਾਫ਼ ਕਰਨ ਦੀ।
ਜੀ, ਇਹ ਵੀ ਪੁੱਛਣਾ ਚਾਹੂੰਗੀ, ਜੇ ਸਜ਼ਾ ਹੋਆ ਤਾਂ ਫਿਰ ਅਸੀਂ ਉੱਥੇ ਜਾ ਕੇ ਕਿਉਂ ਕਹਿੰਦੇ ਕਿ ਅਸੀਂ ਤਾਂ ਸੇਵਾ ਕਰਨ ਚੱਲੇ ਹਾਂ? ਜਿਵੇਂ ਇੱਕ ਸਵਾਲ ਹੋਰ ਸੀਗਾ ਮੇਰਾ, ਜਿਵੇਂ ਸੁਖਬੀਰ ਸਿੰਘ ਬਾਦਲ ਨੇ ਬਹੁਤ ਸਾਰੀਆਂ ਗਲਤੀਆਂ ਕੀਤੀਆਂ, ਪਹਿਲਾਂ ਨਹੀਂ ਮੰਨ ਰਹੇ ਸੀ, ਉਸ ਤੋਂ ਬਾਅਦ ਮੰਨ ਕੇ ਉਹਨਾਂ ਨੇ ਸਜ਼ਾ ਭੁਗਤੀ।
ਜੀ।
ਸਜ਼ਾ ਕੀ ਲਗਾਈ ਗਈ? ਉਹੀ ਬਰਤਨ ਮਾਂਜਣੇ, ਮਤਲਬ ਟਾਇਲਟ ਸਾਫ਼ ਕਰਨਾ, ਬਾਥਰੂਮ ਸਾਫ਼ ਕਰਨਾ। ਕਿਤੇ ਨਾ ਕਿਤੇ ਐਡੀ ਵੱਡੀ ਗਲਤੀ ਕਰ ਦੇਣੀ ਉਹਨਾਂ ਦੇ ਵੱਲੋਂ, ਬੇਅਦਬੀਆਂ ਜਿਨ੍ਹਾਂ ਦਾ ਹਜੇ ਤੱਕ ਇਨਸਾਫ ਨਹੀਂ ਮਿਲਿਆ, ਬੇਅਦਬੀਆਂ ਉਸ ਸਮੇਂ ਹੋਈਆਂ ਜਦੋਂ ਉਹਨਾਂ ਦੀ ਸਰਕਾਰ ਸੀ, ਉਸ ਤੋਂ ਬਾਅਦ ਹੁਣ ਤੱਕ ਬੇਅਦਬੀਆਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ।
ਹੋ ਰਹੀਆਂ।
ਤਾਂ ਕੀ ਕਹਿਣਾ ਚਾਹੋਗੇ ਕਿ ਸੁਖਬੀਰ ਸਿੰਘ ਬਾਦਲ ਨੂੰ ਇੰਨੀ ਕੁ ਸਜ਼ਾ ਜਿਹੜੀ ਆ ਉਹ ਮਾਇਨੇ ਰੱਖਦੇ, ਪੰਥ ਉਹਨਾਂ ਨੂੰ ਮਾਫ ਕਰ ਸਕਦਾ?
ਬਿਲਕੁਲ ਨਹੀਂ ਜੀ, ਬਿਲਕੁਲ ਜਾਇਜ਼ ਨਹੀਂ ਹੈਗੀ ਜਿਹੜੀ ਸਜ਼ਾ ਲਾਈ ਗਈ ਹੈ। ਦੇਖੋ, ਸਿੱਖ ਪੰਥ ਤਾਂ ਕਦੀ ਵੀ ਨਹੀਂ ਮਾਫ ਕਰ ਸਕਦਾ, ਸਾਡਾ ਗੁਰੂ ਹੈ ਜੀ।
ਹੂੰ
ਸਾਡੀ ਗੁਰੂ ਦੀ ਬੇਅਦਬੀ ਕਰਕੇ ਇੱਕ ਦੋ ਦਿਨ ਭਾਂਡੇ ਮਾਂਜ ਕੇ ਉਹਦੀ ਸਜ਼ਾ ਥੋੜਾ ਪੂਰੀ ਹੋ ਜਾਏਗੀ ਜੀ।
ਹੂੰ
ਦੇਖੋ, ਸਾਡੇ ਦਿਲਾਂ ਦੇ ਵਿੱਚ ਸਾਡੇ ਗੁਰੂ ਦੀ ਬੇਅਦਬੀ ਹੋਈ ਹੈ, ਉਹ ਬਿਲਕੁਲ ਵੀ ਨਹੀਂ ਉਹ ਸਜ਼ਾ ਦੇ ਇਹ ਸਜ਼ਾ ਦੇ ਹੱਕ 'ਚ ਹੈਗੇ ਅਸੀਂ ਜਿਹੜੀ ਸਜ਼ਾ ਦਿੱਤੀ ਗਈ ਹੈ ਉਹਨਾਂ ਨੂੰ।
ਹੂੰ ਹੂੰ
ਹਾਂਜੀ, ਇਹਦੀ ਕੋਈ ਕਰੜੀ ਸਜ਼ਾ ਹੋਣੀ ਚਾਹੀਦੀ ਸੀ। ਆਉਣ ਵਾਲੇ ਅੱਗੇ ਅੱਗੇ ਕੋਈ ਕਰਦਾ ਉਹਨੂੰ ਸੇਧ ਮਿਲਦੀ ਵੀ ਕੋਈ ਲਸਾਨੀ ਇਹੋ ਜਿਹੀ ਸਜ਼ਾ ਦੇਣੀ ਚਾਹੀਦੀ ਸੀ ਇਹਨਾਂ ਨੂੰ।
ਹੂੰ ਜੀ, ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਚਲੋ ਤੁਹਾਡੇ ਵੱਲੋਂ ਮਤਲਬ ਕੋਸ਼ਿਸ਼ ਕੀਤੀ ਜਾ ਰਹੀ ਹੈ, ਲਾਇਬ੍ਰੇਰੀ ਬਣਾਈ ਜਾ ਰਹੀ ਆ, ਹੋਰ ਕੀ ਉਪਰਾਲਾ ਕੀਤਾ ਜਾਏਗਾ ਤਾਂ ਕਿ ਆਪਣੇ ਪਿੰਡ ਦੇ ਬੱਚਿਆਂ ਨੂੰ ਨਹੀਂ ਬਲਕਿ ਹੋਰ ਵੀ ਬੱਚਿਆਂ ਨੂੰ ਜਿਹੜੀ ਆ ਇਸ ਬਾਰੇ ਜਾਣਕਾਰੀ ਦਿੱਤੀ ਜਾਵੇ?
ਬਿਲਕੁਲ, ਟਾਈਮ ਟਾਈਮ ਤੇ ਮੈਡਮ ਸਾਡੇ ਵੱਲੋਂ ਲਾ ਲਓ ਵੀ ਕਲੱਬ ਦੇ ਤੌਰ ਦੇ ਉੱਤੇ ਵੀ ਲਾਏ ਜਾਂਦੇ ਆ ਵੀ ਬੱਚਿਆਂ ਨੂੰ ਸਮਝਾਇਆ ਜਾਂਦਾ ਸਿੱਖ ਇਤਿਹਾਸ ਸਾਡਾ ਕੀ ਹੈ, ਪਰ ਜਿੰਨਾ ਕੁ ਸਾਡਾ ਲੈਵਲ ਆ, ਅਸੀਂ ਤਾਂ ਉਨਾ ਕੁ ਹੀ ਕਰ ਸਕਦੇ ਹਾਂ ਜੀ।
ਹੂੰ
ਅਸੀਂ ਫੇਰ ਗੱਲ ਉਹੀ ਆ ਜਾਂਦੀ ਹੈ ਵੀ ਜਿਹੜੇ ਸਾਡੇ ਜਿਨ੍ਹਾਂ ਨੇ ਕਰਨਾ ਉਹ ਕੁਝ ਕਰ ਨਹੀਂ ਰਹੇ।
ਸਾਡੇ ਵੱਲੋਂ ਸਾਡਾ ਜਿੰਨਾ ਬਣਦਾ ਅਸੀਂ ਉਸ ਤੋਂ ਵੱਧ ਕਰ ਰਹੇ ਹਾਂ। ਦੇਖੋ, ਪਿੰਡ ਲੈਵਲ ਦੇ ਉੱਤੇ ਅਸੀਂ ਜਿੰਨਾ ਵੀ ਹੋ ਸਕਦਾ ਲਾਇਬ੍ਰੇਰੀ ਬਣਾ ਕੇ, ਤੁਹਾਨੂੰ ਦੱਸਿਆ ਜਿਵੇਂ ਸਿੱਖ ਇਤਿਹਾਸ ਦੀਆਂ ਵੱਧ ਤੋਂ ਵੱਧ ਕਿਤਾਬਾਂ ਉੱਥੇ ਪਈਆਂ, ਸਾਡੇ ਸਿੱਖ ਇਤਿਹਾਸ ਪੜ੍ਹਾਇਆ ਜਾਂਦਾ, ਲਾਇਬ੍ਰੇਰੀਅਨ ਰੱਖਿਆ ਹੋਇਆ, ਉਹਦੇ ਵੱਲੋਂ ਵੀ ਦੱਸਿਆ ਜਾਂਦਾ ਵੀ ਬੱਚਿਆਂ ਨੂੰ ਸਿੱਖ ਇਤਿਹਾਸ ਸਾਡਾ ਕੀ ਹੈ। ਦੇਖੋ, ਆਪਣੇ ਬਾਕੀ ਜਿਹੜੀਆਂ ਕਿਤਾਬਾਂ ਵਿੱਚੋਂ ਤਾਂ ਇਤਿਹਾਸ ਵੈਸੇ ਹੀ ਖਤਮ ਕਰ ਦਿੱਤਾ ਗਿਆ। Punjab ਐਜੂਕੇਸ਼ਨ ਬੋਰਡ ਲਾ ਲਓ ਤੁਸੀਂ, CBSE ਵਾਲਿਆਂ ਨੇ ਤਾਂ ਕਰਨਾ ਹੀ ਕੀ ਹੈ ਜੀ, ਉਹ ਤਾਂ ਦਿੱਲੀ ਦਾ ਬੋਰਡ ਆ। ਬਿਲਕੁਲ ਸਿੱਖ ਇਤਿਹਾਸ ਨੂੰ ਖਤਮ ਹੀ ਕਰ ਦਿੱਤਾ ਗਿਆ, ਮਲੀਆਮੇਟ ਕਰ ਦਿੱਤਾ ਗਿਆ ਜੀ। ਹਾਂਜੀ।
ਤਾਂ ਇਹ ਦੇਖੋ ਕਿ ਅੱਜ ਕੱਲ੍ਹ ਆਮ ਲੋਕ ਬੋਲਣਾ ਜਿਹੜਾ ਪਸੰਦ ਨਹੀਂ ਕਰਦੇ ਜਾਂ ਉਹ ਬੋਲਣਾ ਹੀ ਨਹੀਂ ਚਾਹੁੰਦੇ। ਤਾਂ ਮੈਨੂੰ ਲੱਗਦਾ ਕਿ ਸਰਪੰਚ ਸਾਹਿਬ ਨੇ ਬਹੁਤ ਚੰਗੀਆਂ ਤੇ ਬਹੁਤ ਵਧੀਆ ਗੱਲਾਂ ਕੀਤੀਆਂ ਜੋ ਸੋਸ਼ਲ ਨੈਟਵਰਕ ਤੇ ਆਉਣੀਆਂ ਚਾਹੀਦੀਆਂ ਨੇ, ਸੋਸ਼ਲ ਮੀਡੀਆ ਤੇ ਵੀ ਆਉਣੀਆਂ ਚਾਹੀਦੀਆਂ ਨੇ। ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਖੁੱਲ੍ਹ ਕੇ ਗੱਲਬਾਤ ਕੀਤੀ।
ਧੰਨਵਾਦ ਮੈਡਮ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।